ਅੱਜ ਤੁਹਾਡੇ ਵਾਸਤੇ ਇੱਕ ਹੋਰ ਸੋਨੇ ਦੀ ਖਾਨ ਲੈ ਕੇ ਆਏ ਆ, ਇੱਕ ਹੋਰ ਚਾਰਟ ਪੈਟਰਨ ਲੈ ਕੇ ਆਏ ਆ। ਹੁਣ ਚਾਰਟ ਪੈਟਰਨ ਨੂੰ ਦੇਖੋ, ਮੈਂ ਸੋਨੇ ਦੀ ਖਾਨ ਕਿਉਂ ਕਹਿੰਦਾ ਆ। ਦੇਖੋ, ਆਪਸ਼ਨ ਟ੍ਰੇਡਿੰਗ ਹੋ ਗਈ ਇੰਟਰਾਡੇ, ਜਾਂ ਫਿਰ ਦੇਖੋ ਆਪਸ਼ਨ ਟ੍ਰੇਡਿੰਗ ਹੋ ਗਈ ਆਪਣੀ ਪੋਜੀਸ਼ਨਲ, ਤੇ ਜਾਂ ਦੇਖੋ ਭਾਵੇਂ ਆਪਣੀ ਸਵਿੰਗ ਟ੍ਰੇਡਿੰਗ ਹੋ ਗਈ। ਇਹ ਦੇਖੋ ਆਪਾਂ ਵੱਡੇ ਪ੍ਰੋਫਿਟ ਕਰਨੇ ਆ, ਜਦੋਂ ਮੰਨ ਲਓ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਆ ਤੇ ਜਿੱਥੋਂ ਉਹਨੇ ਅਪ ਟ੍ਰੈਂਡ ਸ਼ੁਰੂ ਕਰਨਾ, ਜੇ ਉੱਥੋਂ ਆਪਾਂ ਐਂਟਰੀ ਕਰ ਲਈਏ ਆਪਣੇ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ। ਤੇ ਜਿੱਥੋਂ ਜੇ ਦੇਖੋ ਮਾਰਕੀਟ ਅਪ ਟ੍ਰੈਂਡ ਦੇ ਵਿੱਚ ਆ ਤੇ ਜਿੱਥੋਂ ਉਹਨੇ ਟ੍ਰੈਂਡ ਚੇਂਜ ਕਰਨਾ, ਡਾਊਨ ਟ੍ਰੈਂਡ ਕਰਨਾ ਹੈ, ਉੱਥੋਂ ਜੇ ਆਪਾਂ ਐਂਟਰੀ ਕਰ ਲਈਏ ਆਪਣਾ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ। ਸੋ ਟ੍ਰੈਂਡ ਚੇਂਜ ਹੋਣ ਤੇ ਟ੍ਰੈਂਡ ਚੇਂਜ ਹੋਣ ਤੇ ਜੇ ਆਪਾਂ ਨੂੰ ਪਤਾ ਲੱਗ ਜੇ ਕਿ ਟ੍ਰੈਂਡ ਚੇਂਜ ਹੋ ਗਿਆ, ਸੋ ਉੱਥੋਂ ਜੇ ਆਪਾਂ ਐਂਟਰੀ ਕਰ ਲਈਏ, ਸੋ ਫਿਰ ਆਪਣਾ ਬਹੁਤ ਵੱਡਾ ਪ੍ਰੋਫਿਟ ਹੋ ਸਕਦਾ ਹੈ, ਬਹੁਤ ਵੱਡਾ ਹੋ ਸਕਦਾ ਹੈ। ਸੋ ਟ੍ਰੈਂਡ ਜਿਹੜਾ ਚੇਂਜ ਹੁੰਦਾ ਆ ਉਹ ਕੌਣ ਕਰਦਾ? ਉਹ ਕਰਦੇ ਆ ਚਾਰਟ ਪੈਟਰਨ। ਸੋ ਇੱਕ ਚਾਰਟ ਪੈਟਰਨ ਬਾਰੇ ਆਪਾਂ ਵੀਡੀਓ ਪਾ ਚੁੱਕੇ ਹਾਂ, ਸੋ ਉਹ ਤੁਸੀਂ ਦੇਖੀ ਆ, ਸਮਝੀ ਆ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ cup and handle chart pattern. ਹੁਣ ਇਹ ਜਿਹੜਾ ਚਾਰਟ ਪੈਟਰਨ, ਇਹਦੇ ਨਾਲ ਵੀ ਆਪਾਂ ਨੂੰ ਬਹੁਤ ਵੱਡੇ ਵੱਡੇ ਪ੍ਰੋਫਿਟ ਦੇਖਣ ਨੂੰ ਮਿਲਦੇ, ਬਹੁਤ ਵੱਡੇ ਵੱਡੇ ਪ੍ਰੋਫਿਟ ਦੇਖਣ ਨੂੰ ਮਿਲਦੇ ਆ। ਤੇ ਭਾਵੇਂ ਦੇਖੋ ਤੁਸੀਂ ਇਹਨਾਂ nifty ਦੇ ਵਿੱਚ ਛੋਟੇ ਟਾਈਮ ਫਰੇਮ ਤੇ ਟ੍ਰੇਡ ਕਰ ਲਓ, ਤੇ ਭਾਵੇਂ ਦੇਖੋ ਵੱਡੇ ਟਾਈਮ ਫਰੇਮ ਤੇ nifty ਦੇ ਵਿੱਚ ਇਹ ਬਣਦੇ ਆ ਤੇ ਤੁਸੀਂ ਪੋਜੀਸ਼ਨਲ ਟ੍ਰੇਡ ਕਰ ਲਓ, ਜਾਂ ਫਿਰ ਸਟਾਕਸ ਦੇ ਵਿੱਚ ਡੇ ਟਾਈਮ ਫਰੇਮ ਤੇ, ਵੀਕਲੀ ਟਾਈਮ ਫਰੇਮ ਤੇ ਇਹ ਬਣਦੇ ਆ, ਸੋ ਉਹਨਾਂ ਦੇ ਵਿੱਚ ਤੁਸੀਂ ਸਵਿੰਗ ਟ੍ਰੇਡ ਵੀ ਕਰ ਸਕਦੇ ਜੋ। ਸੋ ਬਹੁਤ ਵੱਡੀ ਖਾਨ ਹੈ ਚਾਰਟ ਪੈਟਰਨ, ਇਸ ਕਰਕੇ ਚਾਰਟ ਪੈਟਰਨ ਨੂੰ ਸਮਝਣਾ ਬਹੁਤ ਜ਼ਰੂਰੀ ਆ, ਚਾਰਟ ਪੈਟਰਨ ਸਿੱਖਣੇ ਬਹੁਤ ਜ਼ਰੂਰੀ ਆ ਜੇ ਆਪਾਂ ਵੱਡੇ ਵੱਡੇ ਪ੍ਰੋਫਿਟ ਲੈਣਾ ਚਾਹੁੰਦੇ ਆ। ਸੋ ਸਟਾਰਟ ਕਰਦੇ ਹਾਂ ਆਪਾਂ ਇਸ ਵੀਡੀਓ ਨੂੰ। ਵੀਡੀਓ ਦੇ ਵਿੱਚ ਦੇਖੋ ਆਪਾਂ ਸਮਝਾਂਗੇ ਕਿ ਇਹਦੀ ਪਹਿਚਾਣ ਕੀ ਆ, ਸਭ ਤੋਂ ਪਹਿਲੀ ਚੀਜ਼। ਦੂਜੀ ਚੀਜ਼ ਆਪਾਂ ਸਮਝਾਂਗੇ ਕਿ ਇਹਦੇ ਵਾਸਤੇ ਆਪਾਂ ਕਿਹੜੇ-ਕਿਹੜੇ ਰੂਲਸ ਫੋਲੋ ਕਰਨੇ ਜਿਹਦੇ ਨਾਲ ਆਪਾਂ ਨੂੰ ਇਹਦੇ ਵਿੱਚ ਵਧੀਆ ਐਕੂਰੇਸੀ ਮਿਲੇ। ਤੀਜੀ ਚੀਜ਼ ਆਪਾਂ ਇਹ ਸਮਝਾਂਗੇ ਕਿ ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਤੇ ਸਟਾਪ ਲਾਸ ਕਿੱਥੇ ਲਾਉਣਾ। ਸੋ ਵੀਡੀਓ ਦੇਖੋ ਬਹੁਤ ਇੰਪੋਰਟੈਂਟ ਹੋਊਗੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ, ਤੇ ਵੀਡੀਓ ਵੀ ਛੋਟੀ ਜਿਹੀ ਹੋਊਗੀ, ਜ਼ਿਆਦਾ ਲੰਮੀ ਨਹੀਂ ਹੋਊਗੀ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹਦੀ ਪਹਿਚਾਣ ਦੀ। ਸੋ ਦੇਖੋ ਸਭ ਤੋਂ ਪਹਿਲੀ ਚੀਜ਼, ਜਦੋਂ ਵੀ ਦੇਖੋ ਇਹ ਚਾਰਟ ਪੈਟਰਨ ਬਣਦਾ, ਇਹਦੇ ਨਾਲ ਮਾਰਕੀਟ ਉੱਤੇ ਜਾਂਦੀ ਆ। ਸੋ ਇਹਦੇ ਵਾਸਤੇ ਕੀ ਹੋਣਾ ਚਾਹੀਦਾ? ਸਭ ਤੋਂ ਪਹਿਲੀ ਚੀਜ਼ ਡਾਊਨ ਟ੍ਰੈਂਡ ਹੋਣਾ ਚਾਹੀਦਾ, ਡਾਊਨ ਟ੍ਰੈਂਡ ਹੋਣਾ ਚਾਹੀਦਾ। ਮਾਰਕੀਟ ਥੱਲੇ ਆਉਣ ਡਈ ਆ ਕਾਫੀ ਦਿਨਾਂ ਦੀ, ਸੋ ਉਸ ਤੋਂ ਬਾਅਦ ਜੇ ਪੈਟਰਨ ਬਣਦਾ ਹੈ, ਸੋ ਫਿਰ ਆਪਾਂ ਨੂੰ ਬਹੁਤ ਵੱਡਾ ਪ੍ਰੋਫਿਟ ਇਹਦੇ ਵਿੱਚ ਦੇਖਣ ਨੂੰ ਮਿਲਦਾ। ਸੋ ਇੱਕ ਦੇਖੋ ਰੈਜ਼ਿਸਟੈਂਸ ਹੋਊਗਾ, ਮਾਰਕੀਟ ਥੱਲੇ ਆ ਗਈ, ਹੁਣ ਥੱਲੇੋਂ ਦੇਖੋ ਮਾਰਕੀਟ ਉੱਤੇ ਜਾਣ ਦੀ ਕੋਸ਼ਿਸ਼ ਕਰਨ ਡਈ ਆ, ਰੈਜ਼ਿਸਟੈਂਸ ਨੂੰ ਮਾਰਕੀਟ ਨੇ ਟੱਚ ਕੀਤਾ, ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਥੱਲੇ ਆਉਣਾ ਸ਼ੁਰੂ ਕੀਤਾ, ਹੌਲੀ ਹੌਲੀ ਪ੍ਰਾਈਸ ਐਕਸ਼ਨ ਬਣਾ ਬਣਾ ਕੇ, ਤੇ ਫਿਰ ਉਹਨੇ ਦੁਬਾਰਾ ਰੈਜ਼ਿਸਟੈਂਸ ਕੋਲ ਗਈ ਆ, ਦੂਜੀ ਵਾਰ ਗਈ ਆ, ਤੇ ਦੂਜੀ ਵਾਰ ਜਦੋਂ ਗਈ ਫਿਰ ਡਿੱਗ ਪਈ ਆ। ਪਰ ਜਦੋਂ ਦੇਖੋ ਦੂਜੀ ਵਾਰ ਡਿੱਗੀ ਆ, ਉਦੋਂ ਜ਼ਿਆਦਾ ਨਹੀਂ ਡਿੱਗੀ, ਥੋੜ੍ਹਾ ਜਿਹਾ ਡਿੱਗੀ ਆ, ਤੇ ਥੋੜ੍ਹਾ ਜਿਹਾ ਡਿੱਗ ਕੇ ਫਿਰ ਪ੍ਰਾਈਸ ਐਕਸ਼ਨ ਬਣਾ ਬਣਾ ਕੇ ਉਹ ਕੀ ਕਰਦੀ, ਇਹਨੂੰ ਰੈਜ਼ਿਸਟੈਂਸ ਨੂੰ ਬ੍ਰੇਕ ਕਰ ਦਿੰਦੀ ਆ। ਸੋ ਰੈਜ਼ਿਸਟੈਂਸ ਨੂੰ ਬ੍ਰੇਕ ਕਰ ਦਿੰਦੀ ਹੈ, ਫਿਰ ਉਸ ਤੋਂ ਬਾਅਦ ਉਹਨੇ ਇੱਥੇ ਇੱਥੇ ਰੀਟੈਸਟ ਨਹੀਂ ਇਹਨਾਂ ਨੇ ਕਰਾਇਆ। ਸੋ ਬ੍ਰੇਕ ਆਊਟ ਕਰਨ ਤੋਂ ਬਾਅਦ ਰੀਟੈਸਟ ਕਰੂਗੀ, ਰੈਜ਼ਿਸਟੈਂਸ ਤੋਂ ਨੂੰ ਬਣਾ ਲੂਗੀ ਸਪੋਰਟ, ਉੱਥੋਂ ਸਪੋਰਟ ਲਊਗੀ ਤੇ ਫਿਰ ਉਸ ਤੋਂ ਬਾਅਦ ਆ ਉੱਤੇ ਜਾਊਗੀ। ਸੋ ਇਹ ਇਹਦੀ ਪਹਿਚਾਣ ਹੈ।
ਪਹਿਲੀ ਰੈਜ਼ਿਸਟੈਂਸ ਨੂੰ ਟੱਚ ਕਰਕੇ ਕਾਫੀ ਥੱਲੇ ਆ ਜਾਊਗੀ, ਦੂਜੀ ਵਾਰ ਜਦੋਂ ਟੱਚ ਕਰੂਗੀ ਥੋੜ੍ਹਾ ਜਿਹਾ ਥੱਲੇ ਆਊਗੀ ਤੇ ਫਿਰ ਉਸ ਤੋਂ ਬਾਅਦ ਉਹਨੂੰ ਬ੍ਰੇਕ ਕਰ ਦੂਗੀ। ਆਹ ਤੁਹਾਡਾ ਕੀ ਬਣ ਗਿਆ? ਕੱਪ ਬਣ ਗਿਆ, ਤੇ ਆਹ ਤੁਹਾਡਾ ਕੀ ਬਣ ਗਿਆ? ਹੈਂਡਲ ਬਣ ਗਿਆ। ਠੀਕ ਹੈ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਦੇ ਵਾਸਤੇ ਆਪਾਂ ਰੂਲਸ ਕਿਹੜੇ ਕਿਹੜੇ ਫੋਲੋ ਕਰਨੇ ਜਿਹਦੇ ਨਾਲ ਆਪਾਂ ਨੂੰ ਵਧੀਆ ਐਕੂਰੇਸੀ ਮਿਲੇ। ਸੋ ਸਭ ਤੋਂ ਪਹਿਲਾ ਰੂਲ ਤਾਂ ਇਹੀ ਆ ਕਿ ਜਦੋਂ ਵੀ ਦੇਖੋ ਇਹ ਪੈਟਰਨ ਬਣਦਾ, ਡਾਊਨ ਟ੍ਰੈਂਡ ਹੋਣਾ ਚਾਹੀਦਾ ਮਾਰਕੀਟ ਦੇ ਵਿੱਚ। ਮਾਰਕੀਟ ਥੱਲੇ ਆਉਣ ਡਈ ਜੇ ਤੇ ਉਸ ਤੋਂ ਬਾਅਦ ਆ ਦੇਖੋ ਜੇ ਇਹ ਪੈਟਰਨ ਬਣਦਾ ਹੈ ਆਪਣਾ Cup And Handle, ਸੋ ਫਿਰ ਆਪਾਂ ਨੂੰ ਮਾਰਕੀਟ ਦੇ ਵਿੱਚ ਬਹੁਤ ਵੱਡਾ ਮੂਵ ਦੇਖਣ ਨੂੰ ਮਿਲਦਾ ਉੱਤੇ ਵਾਲੀ ਸਾਈਡ ਨੂੰ। ਠੀਕ ਹੈ, ਤੇ ਦੂਜੀ ਚੀਜ਼ ਆਪਾਂ ਕੀ ਦੇਖਣੀ ਆ? ਰੀਟੈਸਟ ਤੇ ਐਂਟਰੀ ਕਰਨੀ ਆ। ਹੁਣ ਦੇਖੋ ਇੱਥੇ ਬ੍ਰੇਕਆਊਟ ਕਰਤਾ, ਬ੍ਰੇਕਆਊਟ ਕਰਨ ਤੋਂ ਬਾਅਦ ਆ ਜਿੱਥੋਂ ਬ੍ਰੇਕਆਊਟ ਕੀਤਾ ਜਿਹੜਾ ਰੈਜ਼ਿਸਟੈਂਸ ਸੀ ਪਹਿਲਾਂ, ਹੁਣ ਇਸ ਜਗ੍ਹਾ ਤੋਂ ਜਦੋਂ ਦੇਖੋ ਸਪੋਰਟ ਲੈਂਦਾ ਆ, ਸਪੋਰਟ ਲੈਣ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਦਾ, ਫਿਰ ਆਪਾਂ ਦੇਖੋ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ, ਇਹ ਸੇਫ ਐਂਟਰੀ ਇਹਦੇ ਵਿੱਚ। ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰਦੇ ਹਾਂ, ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਇਹ ਚਾਰਟ ਪੈਟਰਨ ਦੇਖ ਸਕਦੇ ਜੋ, ਕਿਸੇ ਵੀ ਟਾਈਮ ਫਰੇਮ ਤੇ, ਕਿਸੇ ਵੀ ਟਾਈਮ ਫਰੇਮ ਤੇ ਬੈਸਟ ਰਹੂਗਾ ਦੇਖੋ nifty ਵਾਸਤੇ ਪੰਜ ਮਿੰਟ, ਪੰਦਰਾਂ ਮਿੰਟ ਜੇ ਇੰਟਰਾਡੇ ਕਰਨੀ ਆ। ਜੇ ਦੇਖੋ ਤੁਸੀਂ nifty ਦੇ ਵਿੱਚ ਪੋਜੀਸ਼ਨਲ ਕਰਨੀ ਆ, ਫਿਰ ਡੇ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ, ਤੇ ਜੇ ਤੁਸੀਂ ਸਟਾਕਸ ਦੇ ਵਿੱਚ ਕਰਨੀ ਆ ਸਵਿੰਗ ਟ੍ਰੇਡਿੰਗ, ਫਿਰ ਤੁਸੀਂ ਡੇ ਟਾਈਮ ਫਰੇਮ ਜਾਂ ਫਿਰ ਵੀਕਲੀ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ। ਸੋ ਹੁਣ ਆਪਾਂ ਸਮਝਦੇ ਹਾਂ ਕਿ ਇਸ ਪੈਟਰਨ ਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਤੇ ਸਟਾਪ ਲਾਸ ਕਿੱਥੇ ਲਾਉਣਾ। ਹੁਣ ਤੁਹਾਡੇ ਸਾਹਮਣੇ ਦੇਖੋ ਆਹ ਬਣਿਆ Cup And Handle pattern, ਆਹ ਦੇਖੋ ਰੈਜ਼ਿਸਟੈਂਸ ਆ, ਰੈਜ਼ਿਸਟੈਂਸ ਆ, ਪਹਿਲੀ ਵਾਰ ਦੇਖੋ ਰੈਜ਼ਿਸਟੈਂਸ ਦੇ ਕੋਲ ਆਈ ਤੇ ਥੱਲੇ ਚਲ ਗਈ, ਫਿਰ ਦੂਜੀ ਵਾਰ ਦੇਖੋ ਆਈ ਤੇ ਥੋੜ੍ਹਾ ਜਿਹਾ ਥੱਲੇ ਗਈ ਤੇ ਫਿਰ ਉਸ ਤੋਂ ਬਾਅਦ ਆ ਬ੍ਰੇਕਆਊਟ। ਸੋ ਕੀ ਬਣ ਗਿਆ ਇਹ ਆਪਣਾ cup and handle chart pattern. ਹੁਣ ਬ੍ਰੇਕਆਊਟ ਕਰਤਾ ਹੈ, ਬ੍ਰੇਕਆਊਟ ਕਰਨ ਤੋਂ ਬਾਅਦ ਆਪਾਂ ਐਂਟਰੀ ਨਹੀਂ ਕਰਨੀ। ਬ੍ਰੇਕਆਊਟ ਕਰਨ ਤੋਂ ਬਾਅਦ ਆ ਜਦੋਂ ਦੇਖੋ ਦੁਬਾਰਾ ਇਹਦੇ ਕੋਲ ਆਉਂਦੀ ਆ, ਠੀਕ ਹੈ, ਇਹਦੇ ਕੋਲ ਆਉਂਦੀ ਹੈ, ਦੁਬਾਰਾ ਇਹਨੂੰ ਟੱਚ ਕਰਦੀ ਹੈ ਤੇ ਇੱਥੇ ਕੋਈ ਆਣ ਕੇ ਪੈਟਰਨ ਬਣਾਉਂਦੀ ਆ ਹੈਮਰ ਵਗੈਰਾ, ਤੇ ਜਦੋਂ ਦੇਖੋ ਪਿਛਲਾ ਜਿਹੜਾ ਇਹਨੇ ਬਣਾਇਆ ਸੀ ਹਾਈ ਉਹ ਬ੍ਰੇਕ ਕਰ ਦਿੰਦੀ ਆ ਆਹ ਵਾਲਾ, ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਆ ਤੇ ਜਿਹੜਾ ਦੇਖੋ ਇੱਥੇ ਕੈਂਡਲ ਬਣਿਆ ਇਹਦਾ ਜਿਹੜਾ ਲੋ ਆ ਉਹ ਆਪਣਾ ਸਟਾਪ ਲਾਸ ਰਹੂਗਾ, ਤੇ ਫਿਰ ਉਸ ਤੋਂ ਬਾਅਦ ਆਪਾਂ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਅੱਗੇ ਵੱਡੇ ਤੋਂ ਵੱਡਾ ਪ੍ਰੋਫਿਟ ਇਹਦੇ ਵਿੱਚ ਲੈ ਸਕਦੇ ਹਾਂ, ਕਿਉਂਕਿ ਦੇਖੋ ਜਦੋਂ ਵੀ ਇਹ ਪੈਟਰਨ ਬਣਦਾ ਹੈ ਉਦੋਂ ਆਪਾਂ ਨੂੰ ਇਹਦੇ ਵਿੱਚ ਬਹੁਤ ਵੱਡਾ ਪ੍ਰੋਫਿਟ ਦੇਖਣ ਨੂੰ ਮਿਲਦਾ ਹੈ। ਠੀਕ ਹੈ, ਸੋ ਇਹ ਸੀ ਆਪਣਾ ਇਸ ਪੈਟਰਨ ਬਾਰੇ। I hope ਤੁਹਾਨੂੰ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਪੈਟਰਨ ਬਾਰੇ ਸਮਝ ਆ ਗਈਆਂ ਚੰਗੀ ਤਰ੍ਹਾਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ, ਕੋਈ ਸਵਾਲ ਰਹਿ ਗਿਆ, ਸੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ।